ਮੁੱਖ ਦਫ਼ਤਰ ਆਮ ਪਾਰਟੀ ਦਾ ਹੈ ਤੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਤਰਸੇਮ ਜੀ, ਜੋ ਸਿਆਲਕਾ ਸਾਹਿਬ ਨੇ ਔਰ ਇੰਚਾਰਜ ਜੋ ਅਟਾਰੀ ਹਲਕੇ ਤੋਂ ਵੀ ਹੈਗੇ ਨੇ ਆਮ ਪਾਰਟੀ ਦੇ, ਔਰ ਇੱਥੋਂ ਉਹਨਾਂ ਦੇ ਵਿਧਾਇਕ ਦੇ ਵੀ ਇਲੈਕਸ਼ਨ ਲੜੀ ਸੀ। ਔਰ ਇਹ ਤੋਂ ਇਲਾਵਾ ਜਿਹੜੇ ਐਸਸੀ ਬੈਂਕ ਕਮਿਸ਼ਨ ਆ, ਉਹਨਾਂ ਦੇ ਸਾਬਕਾ ਮੈਂਬਰ ਸਾਹਿਬ ਵੀ ਆ। ਔਰ ਅਸੀਂ ਗੱਲ ਕਰਦੇ ਜਿਹੜੇ ਇੱਕ ਵੀਡੀਓ ਵਾਇਰਲ ਹੋਈ ਬੜੇ ਪੱਧਰ ਤੇ, ਜਿਹੜੇ ਰਾਜੇ ਵੜਿੰਗ ਵੱਲੋਂ ਕੀਤਾ ਗਿਆ, ਇੱਕ ਟਿੱਪਣੀ ਕੀਤੀ ਗਈ ਹੈ ਕਿ ਸਰਦਾਰ ਬੂਟਾ ਸਿੰਘ ਜੀ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੀ ਟਿੱਪਣੀ ਚੱਲ ਰਹੀ ਹੈ ਸਰਦਾਰ ਬੂਟਾ ਸਿੰਘ ਵਾਸਤੇ ਜਿਹੜਾ ਕਰ ਰਿਹਾ ਰਾਜੇ ਵੜਿੰਗ ਵੱਲੋਂ?
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਜਿਹੜੀ ਕਿ ਇੱਕ ਪਿਛਲੇ ਦਿਨੀਂ ਚੋਣ ਜਲਸੇ ਦੌਰਾਨ ਸਰਦਾਰ ਬੂਟਾ ਸਿੰਘ ਜੀ, ਹੋਮ ਮਿਨਿਸਟਰ ਇੰਡੀਆ ਜੀ ਦੇ ਨਿੱਜੀ ਜ਼ਿੰਦਗੀ ਤੇ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਇਹ ਕਹਿਣਾ ਕਿ ਇੱਕ ਬੂਟਾ ਸਿੰਘ ਹੁੰਦਾ ਸੀ, ਮਜ੍ਹਬੀ ਬਾਲਮੀਕ ਸਿੱਖ ਸਮਾਜ ਚੋਂ ਹੁੰਦਾ ਸੀ ਤੇ ਉਹ ਪੱਠੇ ਪਾਉਂਦਾ ਸੀ। ਸਰਦਾਰ ਬੂਟਾ ਸਿੰਘ ਨੂੰ ਇੱਕ ਆਮ ਇਨਸਾਨ ਕਹਿਣਾ ਤੇ ਉਹਨੂੰ ਰੰਗ ਦਾ ਕਾਲਾ ਦੱਸਣਾ, ਉਹਨੂੰ ਪੱਠੇ ਪਾਉਣ ਵਾਲਾ ਦੱਸਣਾ, ਐਵੇਂ ਸਮਝਦਾ ਕਿ ਮਜ੍ਹਬੀ ਸਿੱਖ ਸਮਾਜ ਦੀ ਬਹੁਤ ਵੱਡੀ ਤੋਹੀਨ ਕੀਤੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਜਿਹਦੇ ਅੱਜ ਪੰਜਾਬ ਨਹੀਂ ਸਮੁੱਚੇ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ 'ਚ ਰੋਸ ਵਜੋਂ ਦੇ ਪੁਤਲੇ ਸਾੜੇ ਜਾ ਰਹੇ ਤੇ ਪੁਤਲਿਆਂ ਤੇ ਜੁੱਤੀਆਂ ਮਾਰ-ਮਾਰ ਲੋਕ ਉਹਦਾ ਪ੍ਰਤੀ ਰੋਸ ਪ੍ਰਗਟ ਕਰ ਰਹੇ ਨੇ। ਮੈਂ ਧੰਨਵਾਦੀ ਹਾਂ ਹਿੰਦੁਸਤਾਨ ਦੇ ਐਸਸੀ ਐਸਟੀ ਕਮਿਸ਼ਨ ਦਾ ਔਰ ਪੰਜਾਬ ਦੇ ਐਸਸੀ ਐਸਟੀ ਕਮਿਸ਼ਨ ਸਰਦਾਰ ਜਸਬੀਰ ਸਿੰਘ ਗੜ੍ਹੀ ਜੀ ਦਾ, ਜਿਨ੍ਹਾਂ ਨੇ ਤੁਰੰਤ ਇਹਨਾਂ ਲੋਕਾਂ ਦੀਆਂ ਭਾਵਨਾ ਨੂੰ, ਇਹਨਾਂ ਦੇ ਰੋਸ ਨੂੰ, ਇਹਨਾਂ ਦੇ ਗੁੱਸੇ ਨੂੰ ਭਾਂਪਦਿਆਂ ਉਹਦੇ ਤੇ ਐਸਸੀ ਐਸਟੀ ਕਮਿਸ਼ਨ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਤੇ ਮੈਂ ਅੱਜ ਤੁਹਾਡੇ ਚੈਨਲਾਂ ਰਾਹੀਂ ਜਿੱਥੇ ਸੂਬੇ ਦੇ ਕਮਿਸ਼ਨ ਦਾ ਔਰ ਇੰਡੀਆ ਨੈਸ਼ਨਲ ਕਮਿਸ਼ਨ ਦਾ ਧੰਨਵਾਦ ਕਰਦਾ ਹਾਂ ਇਸ ਕਾਰਵਾਈ ਬਦਲੇ, ਜਿਹਦੇ ਨਾਲ ਉਹਨਾਂ ਨੇ ਇਸ ਵਰਗ ਦੇ ਲੋਕਾਂ ਦੇ ਤਪਦੇ ਹਿਰਦਿਆਂ ਨੂੰ ਸ਼ਾਂਤ ਕਰਨ ਦਾ ਯਤਨ ਕੀਤਾ ਆ ਐਫਆਈਆਰ ਦਰਜ ਕਰਕੇ। ਮੈਂ ਅੱਜ ਦੇ ਇਹ ਚੈਨਲ ਰਾਹੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਤੇ ਐਸਸੀ ਸਮਾਜ ਵੱਲੋਂ ਇਹ ਮੰਗ ਕਰਦਾ ਕਿ ਤੁਰੰਤ ਰਾਜਾ ਵੜਿੰਗ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਦੀ ਮੈਂਬਰ ਪਾਰਲੀਮੈਂਟ ਦੀ ਮੈਂਬਰ ਰੱਦ ਕਰਨ ਸੰਬੰਧੀ ਜਲਦੀ ਇਲੈਕਸ਼ਨ ਜਿਹੜੀ ਆ ਜਿਮਨੀ ਚੋਣ ਤੋਂ ਵਿਹਲੇ ਹੁੰਦਿਆਂ ਐਸਸੀ ਸਮਾਜ ਦੇ ਸਾਰੇ ਵਰਗਾਂ ਨੂੰ, ਉਹਨਾਂ ਦੇ ਆਗੂਆਂ ਨੂੰ, ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲਿਆ ਜਾਏਗਾ ਕਿ ਅਜਿਹੇ ਘਟੀਆ ਮੈਂਬਰ ਪਾਰਲੀਮੈਂਟ ਦੀ ਜਿਹੜੀ ਮੈਂਬਰ ਉਹ ਜਿਹੜੀ ਸਦਾ ਲਈ ਰੱਦ ਕੀਤੀ ਜਾਵੇ ਤੇ ਇਸ ਬੰਦੇ ਨੂੰ ਆਉਣ ਵਾਲੇ ਸਮੇਂ 'ਚ ਕਿਸੇ ਵੀ ਅਸੈਂਬਲੀ ਦੀ ਔਰ ਕਿਤੇ ਵੀ ਰਾਜ ਸਭਾ ਜਾਂ ਕਿਤੇ ਪਾਰਲੀਮੈਂਟ ਦੀ ਇਲੈਕਸ਼ਨ ਰੋਕਣ ਤੋਂ ਅਯੋਗ ਕਰਾਰ ਦਿੱਤਾ ਜਾਵੇ। ਇਹ ਮੈਂ ਅੱਜ ਦੇ ਤੁਹਾਡੇ ਚੈਨਲ ਰਾਹੀਂ ਮੰਗ ਕਰਦਾ ਹਾਂ ਤੇ ਜਲਦੀ ਹੀ ਦੇਸ਼ ਦੇ ਰਾਸ਼ਟਰਪਤੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੇ ਲੋਕ ਸਭਾ ਦੇ ਸਪੀਕਰ ਨੂੰ ਮਿਲ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਇਹ ਮਤਾ ਲਿਆਉਣ ਲਈ ਵੀ ਬੇਨਤੀ ਕਰਾਂਗੇ ਆਪਣੇ ਸਮਾਜ ਦੇ ਮੈਂਬਰ ਪਾਰਲੀਮੈਂਟਾਂ ਨੂੰ ਮਿਲ ਕੇ ਕਿ ਅਜਿਹੇ ਮੈਂਬਰ ਪ੍ਰਤੀ ਪਾਰਲੀਮੈਂਟ ਵਿੱਚ ਵੀ ਮਤਾ ਲਿਆਂਦਾ ਜਾਵੇ ਕਿ ਇਹਨੂੰ ਆਉਣ ਵਾਲੇ ਸਮੇਂ ਤੱਕ ਮੈਂਬਰ ਪਾਰਲੀਮੈਂਟ ਤੋਂ ਮੁਅੱਤਲ ਕੀਤਾ ਜਾਵੇ।
ਤੋਂ ਆਪਣਾ ਸੰਵਿਧਾਨ ਹੈ ਲਾਗੂ, ਰੂਲ ਹੈ, ਉਹਦੇ ਐਕਟ, ਉਹਦੀ ਹਰ ਹੱਦਾਂ ਹੁੰਦੀਆਂ, ਚਾਹੇ ਕੋਈ ਐਮਐਲਏ ਹੈ, ਚਾਹੇ ਪਾਰਲੀਮੈਂਟ ਮੈਂਬਰ ਖਲੋਂਦਾ, ਵੀ ਉਸ ਦਾਇਰੇ ਦੇ ਵਿੱਚ ਕਰਨਾ ਪਰ ਸੰਵਿਧਾਨ ਦੇ ਰੂਲ 'ਚ। ਪਰ ਇਹ ਸੰਵਿਧਾਨ ਨੂੰ ਤੇ ਇਹਨੇ ਉਹਨੂੰ ਸਮਝਿਆ ਕੁਝ ਨਹੀਂ, ਉਹਦੇ 'ਚ ਖਲੋ ਕੇ ਆਪਣਾ ਸਾਰੀਆਂ ਵਡਿਆਈਆਂ ਲੈ ਕੇ ਤੇ ਅੱਜ ਉਹ ਉਸੇ ਸੰਵਿਧਾਨ ਦੇ ਰੂਲ ਦੇ ਵਿੱਚ ਸਾਡੇ ਇੱਕ ਸਮਾਜ 'ਚ ਭੜਕਾਊ ਭਾਸ਼ਣ ਦੇ ਕੇ, ਟਿੱਪਣੀ ਕਰਕੇ ਸਾਡੇ ਸਮਾਜ ਦੀ ਵੰਡੀਆਂ ਪਾ ਰਿਹਾ। ਇਹਦੇ ਬਾਰੇ ਕੀ ਕਹਿਣਾ, ਕੀ ਇਹਦੇ ਬਾਰੇ ਕਿਹੜਾ ਕਿ ਦੇਸ਼ ਧਰੋਹੀ ਦਾ ਕਿ ਕੀ ਮਾਮਲਾ ਦਰਜ ਹੋਣਾ ਚਾਹੀਦਾ ਜੀ?
ਮੈਂ ਅੱਜ ਦੇ ਤੁਹਾਡੇ ਚੈਨਲ ਰਾਹੀਂ ਗੁਮਾਨਪੁਰੀ ਸਾਹਿਬ, ਹਿੰਦੁਸਤਾਨ ਦੇ ਜਿਹੜੇ ਇਲੈਕਸ਼ਨ ਕਮਿਸ਼ਨ ਨੇ, ਭਾਰਤ ਸਰਕਾਰ, ਉਹਨਾਂ ਤੋਂ ਵੀ ਮੰਗ ਕਰਦਾ ਕਿ ਤਰਨ ਤਾਰਨ ਦੀ ਜਿਮਨੀ ਚੋਣ ਦੌਰਾਨ ਜੋ ਇਹਨਾਂ ਨੇ ਜਾਤੀ ਪੱਧਰ ਤੇ ਜਾ ਕੇ, ਜਾਤ ਪਾਤ ਦੇ ਪੱਧਰ ਤੇ ਜਾ ਕੇ, ਖਾਲਸਾ ਦੇ ਮੁੱਦੇ ਤੇ ਜਾ ਕੇ, ਭਾਰਤ ਦੇ ਮੁੱਦੇ ਤੇ ਜਾ ਕੇ, ਜਿਵੇਂ ਸਿੱਖ ਕੌਮ ਨੂੰ ਉਵੇਂ ਸ਼ਡਿਊਲਡ ਕਾਸਟ ਕੌਮ ਨੂੰ ਜਿਹੜਾ ਵੰਡਣ ਦਾ ਇਹਨੇ ਯਤਨ ਕੀਤਾ, ਪਾੜੋ ਅਤੇ ਰਾੜ ਕਰਨ ਦੀ ਰੀਤੀ ਦਾ ਬਿਆਨ ਦੇ ਕੇ ਇਲੈਕਸ਼ਨ ਦੇ ਵਿੱਚ ਹੜਤਾਲੀ ਮਚਾ ਦਿੱਤੀ ਆ, ਅਜਿਹੇ ਮੈਂਬਰ ਪਾਰਲੀਮੈਂਟ ਦੇ ਸੂਬਾ ਪ੍ਰਧਾਨ ਨੂੰ ਯੋਗ ਕਰਾਰ ਦੇਣਾ ਚਾਹੀਦਾ। ਆਉਣ ਵਾਲੇ ਸਾਰੀਆਂ ਇਲੈਕਸ਼ਨਾਂ ਸੰਬੰਧੀ ਇਹਦੇ ਤੇ ਪਾਬੰਦੀ ਲਗਾ ਦੇਣੀ ਚਾਹੀਦੀ। ਇਹ ਆਗੂ ਤੇ ਦੇਸ਼ ਧਰੋਹੀ ਦਾ ਮੁਕੱਦਮਾ ਵੀ ਦਰਜ ਕਰਨਾ ਚਾਹੀਦਾ ਹੈ।
ਸਰ ਜੀ, ਇੱਕ ਅਚਾਨਕ ਹੀ ਕੋਈ ਜਾ ਰਿਹਾ ਆਪਾਂ, ਦੁਰਘਟਨਾ ਹੋ ਜਾਂਦੀ ਹੈ, ਉਦੋਂ ਜਦੋਂ ਜ਼ਰੂਰਤ ਹੁੰਦੀ ਹੈ ਕੋਈ ਵੀ ਹੋਵੇ, ਤੇ ਉਦੋਂ ਆਪਾਂ ਨੇ ਆਪੇ ਖੂਨ ਚਾਹੀਦਾ, ਮਹਾਂਦਾਨ, ਖੂਨਦਾਨ, ਮਹਾਂਦਾਨ। ਉਦੋਂ ਇਹ ਥੋੜ੍ਹਾ ਵੇਖਿਆ ਜਾਂਦਾ ਵੀ ਐਸਸੀ ਦਾ ਆ ਜਾਂ ਜਨਰਲ ਕੈਟਾਗਰੀ ਦਾ ਕਿਹਦਾ, ਇਹਦੇ ਬਾਰੇ ਕੀ ਖੂਨ ਤੇ ਪਰਮਾਤਮਾ ਇੱਕ ਬਣਾ, ਇਨਸਾਨ ਇੱਕ ਬਣਾ, ਕੀ ਇਹਨਾਂ ਦੇ ਅੰਦਰ ਇਨਸਾਨੀਅਤ ਮਰ ਚੁੱਕੀ ਹੈ?
ਮੈਂ ਸਮਝਦਾ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਵੱਲੋਂ ਅਜਿਹੀ ਘਟੀਆ ਕਾਰਵਾਈ ਕਰਨ ਦੀ ਇਹਦੇ ਤੋਂ ਵੱਡੀ ਕੋਈ ਨਿੰਦਿਆ ਨਹੀਂ ਹੋ ਸਕਦੀ। ਜਿਸ ਵੱਡੇ ਪੱਧਰ ਤੇ ਉਹਨੂੰ ਥੂ ਥੂ ਪੰਜਾਬ ਦੇ ਲੋਕ ਕਰ ਰਹੇ ਆ, ਗਲੀ ਮੁਹੱਲਿਆਂ 'ਚ ਉਹਦੇ ਪੁਤਲੇ ਫੂਕ, ਜੁੱਤੀਆਂ ਮਾਰੀਆਂ ਜਾ ਰਹੀਆਂ, ਤੇ ਮੈਂ ਸਮਝਦਾ ਕਿ ਇਹਦੋਂ ਵੱਡੀ ਕਾਰਵਾਈ ਘਟੀਆ ਇਸ ਬੰਦਾ, ਘਟੀਆ ਸੋਚ ਦਾ ਮਾਲਕ ਇਹਦੇ ਨੂੰ ਹੋਰ ਕੀ ਹੋ ਸਕਦਾ ਹੈ? ਤੇ ਜਿਹਨੂੰ ਇਹ ਨਹੀਂ ਪਤਾ ਵੀ ਤੂੰ ਆਇਆ ਇਲੈਕਸ਼ਨ ਲੜਨ ਲਈ, ਜਿੱਤਣ ਲਈ ਆ, ਤੇ ਪਿਓ ਦੇ ਪੁੱਤਾ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਲੈਣੀਆਂ, ਤੂੰ ਉਹਨਾਂ ਦੇ ਵਿਰੁੱਧ, ਉਹਨਾਂ ਦੇ ਆਗੂ ਨੂੰ, ਉਹ ਸਮਾਜ ਦੇ ਨੈਸ਼ਨਲ ਲੀਡਰ ਦੇ ਪ੍ਰਤੀ ਤੂੰ ਘਟੀਆ ਸ਼ਬਦਾਵਲੀ ਵਰਤਦਾ, ਉਹਦੇ ਤੇ ਰੰਗ ਤੇ ਉਹਦੀ ਜਾਤੀ ਤੇ ਤੂੰ ਇਹ ਘਟੀਆ ਸ਼ਬਦਾਂ ਦੀ ਵਰਤੋਂ ਕਰ ਰਿਹਾ। ਲਾਹਨਤ ਹੈ ਐਸੇ ਜਿਹੇ ਸੂਬਾ ਪ੍ਰਧਾਨ।
ਕਹਿੰਦਾ ਵੀ ਜਦੋਂ ਇੱਥੇ ਗਾੜੀ ਹੋਈ ਦਾ ਵਿਰੋਧ ਹੋਈ ਆ, ਉਹਨਾਂ ਦਾ ਉਹ ਮੇਰਾ ਪਿਓ ਸੀ, ਉਹਦੀ ਸਮਾਜ ਦੀ ਜੁੱਤੀ ਮੈਂ ਆਪਣੇ ਸਿਰ ਰੱਖਦਾ।
ਅਸਲ ਵਿੱਚ ਨਾ ਜੀ, ਮੈਨੂੰ ਤੇ ਪਤਾ ਨਹੀਂ ਉਹਦਾ ਨਾਂ ਵੀ ਜਿਹੜੀ ਉਹਦੀ ਦਾਦੀ ਨੇ ਜਾਂ ਉਹਦੀ ਨਾਨੀ ਨੇ ਰੱਖਿਆ, ਉਹ ਵੀ ਜੇ ਸੁਰਗਾਂ 'ਚ ਤੇ ਉਹ ਪਤਾਉਂਦੀ ਹੋਣੀ ਵੀ ਉਹਦਾ ਨਾਂ ਰਾਜਾ ਮੈਂ ਕਿਉਂ ਰੱਖ ਬੈਠੀ ਆ।
ਹੁਣ ਪਿਓ ਪਹਿਲੇ ਨਹੀਂ ਜਾਵੇ ਮੇਰਾ ਪਿਓ ਸੀ।
ਰਾਜਿਆਂ ਵਾਲੀ ਗੱਲ ਨਹੀਂ ਉਹਦੀ, ਉਹ ਤੇ ਆਮ ਬੰਦੇ ਨੂੰ ਵੀ ਘਟੀਆ ਨਿਕਲਿਆ, ਜਿਹਦੇ ਪੈਰ ਹੀ ਨਹੀਂ, ਲੱਤਾਂ ਨਹੀਂ ਭਾਰ ਝੱਲਦੀਆਂ। ਇੱਕ ਦਿਨ ਬਿਆਨ ਦੇਣ ਡਿਆ, ਅਗਲੇ ਦਿਨ ਆਂਹਦਾ ਸਰਦਾਰ ਬੂਟਾ ਮੇਰਾ ਬਾਪ ਸਮਾਨ ਹੈ, ਦਿਲ ਤੇ ਹੱਥ ਰੱਖ।
ਮੈਂ ਤੇ ਉਹਨੂੰ ਪੁੱਛਿਆ ਵੀ ਜੇ ਪਿਓ ਦਾ ਪੁੱਤ ਆ ਸਰਦਾਰ ਕੁਲਦੀਪ ਸਿੰਘ ਦਾ ਤੇ ਲੱਤਾਂ ਭਾਰ ਝੱਲਦੀਆਂ ਤੇਰੀਆਂ, ਤੇ ਖਲੋ ਹੁਣ ਸਮਾਜ ਦੇ ਲੋਕਾਂ ਦੀ ਵਿਰੋਧ ਦਾ ਸਾਹਮਣਾ ਕਰ। ਤੇ ਅਗਲੇ ਦਿਨ ਹੀ ਆਂਹਦਾ, ਮੈਂ ਇਹ ਸਮਾਜ ਦੀਆਂ ਜੁੱਤੀਆਂ ਮੇਰੇ ਸਿਰ ਤੇ ਰੱਖ ਲਓ, ਮੈਂ ਉਹ ਵੀ ਸਤਿਕਾਰ ਵਜੋਂ ਝੱਲਣ ਨੂੰ ਤਿਆਰ ਆ। ਬੂਟਾ ਮੇਰਾ ਪਿਓ ਆ, ਕੀ ਕੁਝ ਕਹਿ ਗਿਆ। ਜਿਸ ਬੰਦੇ ਦੇ ਪੈਰ ਹੀ ਨਹੀਂ, ਜਿਹਦਾ ਕੋਈ ਮਾਂ ਪਿਓ ਵੀ ਨਹੀਂ ਹੈਗਾ, ਉਹਨੂੰ ਕੀ ਕਹਿ ਸਕਦੇ ਹੋ?
ਸਟੈਂਡ ਹੀ ਨਹੀਂ ਉਹਦਾ।
ਘਟੀਆ, ਸਭ ਤੋਂ ਸਾਬਤ ਘਟੀਆ ਪ੍ਰਧਾਨ ਸਾਬਤ ਹੋਇਆ। ਉਹਨੇ ਕਾਂਗਰਸ ਦੀ ਮਿੱਟੀ ਪਲੀਤ ਕਰਾਤੀ ਤੇ ਆਪਣੀ ਖਾਨਦਾਨੀ ਦੀ ਮਿੱਟੀ ਪਲੀਤ ਕੀਤੀ ਆ।
ਅੱਛਾ ਚੇਅਰਮੈਨ ਸਾਹਿਬ, ਕਾਂਗਰਸ ਪਾਰਟੀ ਨੂੰ ਇਹ ਬਿਮਾਰੀ ਆ ਕਿ ਪਹਿਲਾਂ ਇਹਦੇ ਸੁਨੀਲ ਜਾਖੜ ਜੀ ਹੁੰਦੇ ਸੀ ਪ੍ਰਧਾਨ, ਉਹਨਾਂ ਵੀ ਸਰਦਾਰ ਚੰਨੀ ਸਾਹਿਬ ਦੇ ਖਿਲਾਫ ਅਪਸ਼ਬਦ ਬੋਲੇ ਸੀ ਤੇ ਹੁਣ ਵੜਿੰਗ ਸਾਹਿਬ ਨੇ ਬੋਲੇ ਆ ਕਿ ਇਹਨਾਂ ਕੋਈ ਜੱਦੀ ਪੁਸ਼ਤੀ ਖੂਨੀ ਬਿਮਾਰੀ ਆ?
ਵੇਖੋ ਜੀ, ਮੈਨੂੰ ਇਹ ਦੱਸਦਿਆਂ ਸ਼ਰਮ ਆਉਂਦੀ ਆ ਕਿ ਸਾਡੇ ਸੂਬੇ ਦੇ ਸਾਬਕਾ ਮੁੱਖ ਮੰਤਰੀ, ਜਿਹੜੇ ਕਾਂਗਰਸ ਦੇ ਮੁੱਖ ਮੰਤਰੀ, ਜਦੋਂ ਸੁਨੀਲ ਜਾਖੜ ਜੀ ਨੇ ਉਹਨਾਂ ਨੂੰ ਪੈਰ ਦੀ ਜੁੱਤੀ ਦੱਸਿਆ ਕੁਝ, ਸਾਰਾ ਸਮਾਜ ਉਹਨਾਂ ਦੀ ਪਿੱਠ ਤੇ ਖੜ੍ਹਾ ਸੀ। ਤੇ ਅੱਜ ਨੈਸ਼ਨਲ ਲੀਡਰ ਆ ਜਿਹੜਾ ਕਾਂਗਰਸ ਦਾ ਸਰਦਾਰ ਬੂਟਾ ਹੁਣ, ਤੇ ਜਦੋਂ ਉਹਦੀ ਤੋਹੀਨ ਕੀਤੀ ਆ ਤੇ ਚੰਨੀ ਸਾਹਿਬ ਵੀ ਤੇ ਹੋਰ ਜਿਹੜੇ ਸਾਡੇ ਸਮਾਜ ਦੇ ਵੱਡੇ ਆਗੂ ਡਾਕਟਰ ਰਾਜਕੁਮਾਰ ਜੀ ਵੇਰਕਾ, ਡੈਨੀ ਸਾਹਿਬ, ਉਹ ਅੱਜ ਉਹਨੂੰ ਬਚਾਉਣ ਲਈ ਆਂਹਦੇ ਜੀ, ਉਹਨਾਂ ਨੇ ਤੇ ਮਾਫੀ ਮੰਗ ਲਈ ਆ ਜੀ, ਉਹਨੂੰ ਮਾਫ ਕਰ ਦੇਣਾ ਚਾਹੀਦਾ। ਮੈਨੂੰ ਤਰਸ ਆਉਂਦਾ ਵੀ ਤੁਸੀਂ ਸਮਾਜ, ਜਿਸ ਸਮਾਜ ਦੀਆਂ ਵੋਟਾਂ ਰਾਹੀਂ, ਜਿਸ ਰਿਜ਼ਰਵੇਸ਼ਨ ਰਾਹੀਂ ਤੁਸੀਂ ਅੱਜ ਵੱਖ-ਵੱਖ ਅਹੁਦਿਆਂ ਤੇ ਸੂਬੇ ਦੇ ਮੁੱਖ ਮੰਤਰੀ ਬਣੇ ਜੇ, ਚਾਹੇ ਦਿੱਲੀ ਦੇ ਪ੍ਰਭਾਰੀ ਬਣੇ ਜੇ, ਚਾਹੇ ਉਹ ਕਮਿਸ਼ਨ ਦੇ ਮੈਂਬਰ ਹੈ, ਚਾਹੇ ਕਿਤਨੀਆਂ ਵੱਡੀਆਂ ਕੈਬਨਿਟ ਵਜ਼ੀਰੀਆਂ ਹੰਢਾਈਆਂ, ਉਹ ਇਹ ਸਮਾਜ 'ਚ ਪੈਦਾ ਹੋਣ ਕਰਕੇ ਤੁਹਾਨੂੰ ਮਿਲੀਆਂ ਆ। ਤੇ ਤੁਸੀਂ ਕਾਬਲ ਸੀ, ਤੁਸੀਂ ਕਾਬਲੀਅਤ ਤੁਹਾਡੇ 'ਚ ਗੁਣ ਹੀ ਤਦ ਹੋਈਆਂ। ਉਹ ਕਾਂਗਰਸ ਨੇ ਕੋਈ ਸਪੈਸ਼ਲ ਇਹਨਾਂ ਨੂੰ ਨਹੀਂ ਗਾ ਗਿਫਟ ਦਿੱਤੇ। ਇਹ ਲੀਡਰ ਸਾਡੇ ਜਿਹੜੇ ਆ, ਭਾਵੇਂ ਚੰਨੀ ਸਾਹਿਬ ਹੀ, ਚਾਹੇ ਉਹ ਡਾਕਟਰ ਰਾਜਕੁਮਾਰ ਵੇਰਕਾ, ਚਾਹੇ ਡੈਨੀ ਜੀ ਆ, ਜੇ ਉਹਨਾਂ ਨੂੰ ਜੇ ਕੁਝ ਮਿਲਿਆ ਤੇ ਉਹਨਾਂ ਨੂੰ ਆਪਣੀ ਕਾਬਲੀਅਤ ਮਿਲਿਆ। ਜੇ ਸਾਡੇ ਕੌਮ ਦੇ ਹੋਰ ਵੀ ਪਾਰਟੀਆਂ 'ਚ ਬੈਠੇ, ਜਿਵੇਂ ਸਾਡੀ ਆਮ ਆਦਮੀ ਪਾਰਟੀ ਹਰਪਾਲ ਸਿੰਘ ਚੀਮਾ ਆ, ਉਹ ਬਹੁਤ ਪੜ੍ਹੇ ਲਿਖੇ ਤੇ ਐਡਵੋਕੇਟ ਆ। ਉਹ ਜੇ ਉਹਨਾਂ ਨੂੰ ਰੁਤਬੇ ਮਿਲੇ ਆ ਤੇ ਉਹਨਾਂ ਨੂੰ ਉਹਨਾਂ ਦੀ ਯੋਗ ਕਾਬਲੀਅਤ ਕਰਕੇ ਮਿਲੇ ਆ। ਕਿਸੇ ਵੀ ਪਾਰਟੀ ਨੇ ਕਿਤੇ ਵੀ ਕਿਸੇ ਤੇ ਕੋਈ ਅਹਿਸਾਨ ਨਹੀਂ ਕੀਤਾ।
ਰਾਜ ਕੁਮਾਰ ਇੱਕ ਸਾਡਾ ਸਮਾਜ ਦਾ ਉੱਘਾ ਲੀਡਰ ਹੈ, ਐਸਸੀ ਸਮਾਜ ਦਾ ਵਾਈਸ ਪ੍ਰੈਜ਼ੀਡੈਂਟ ਵੀ ਆ। ਅੱਜ ਉਹ ਆਪਣੀ ਕੁਰਸੀ ਬਚਾਉਣ ਦੀ ਖਾਤਰ ਇਹਦੇ ਖਿਲਾਫ ਕਿਉਂ ਨਹੀਂ ਬੋਲਦਾ, ਵੜਿੰਗ ਦੇ ਖਿਲਾਫ?
ਇਹ ਉਹਨਾਂ ਦੀ ਮਜਬੂਰੀ ਆ ਕਿ ਕਾਂਗਰਸ ਪਾਰਟੀ ਨੂੰ ਖੁਸ਼ ਕਰਨਾ ਚਾਹੁੰਦੇ ਹੋ ਕਿ ਅਸੀਂ ਕਾਂਗਰਸ ਪਾਰਟੀ ਨਾਲ ਨਾ ਕਿ ਸਮਾਜ ਨਾਲ ਖੜ੍ਹੇ। ਅਜੇ ਕਿ ਜੋ ਕੁਝ ਉਹਨਾਂ ਨੂੰ ਮਿਲਿਆ ਉਹ ਸਮਾਜ ਕਰਕੇ ਮਿਲਿਆ ਕਿ ਉਹ ਦਲਿਤ ਸਮਾਜ 'ਚ ਪੈਦਾ ਹੋਏ ਸੀ ਤੇ ਉਹਨਾਂ ਨੇ ਪੜ੍ਹਾਈ ਲਿਖੀ, ਚਲੋ ਉਹਨਾਂ ਦੇ ਮਾਂ ਬਾਪ ਵੱਡ ਵਡੇਰਿਆਂ ਨੇ ਕਰਾਤੀ ਤੇ ਉਸੇ ਯੋਗਤਾ ਦੇ ਆਧਾਰ ਤੇ ਉਹਨਾਂ ਨੂੰ ਅੱਜ ਕਾਂਗਰਸ ਦੇ ਵਿੱਚ ਵੱਖ ਵੱਖ ਰੁਤਬੇ ਮਿਲੇ ਆ। ਜੇ ਸਰਦਾਰ ਹਰਪਾਲ ਸਿੰਘ ਚੀਮਾ ਅੱਜ ਦੇਸ਼ ਦਾ, ਸੂਬੇ ਦਾ ਵਿੱਤ ਮੰਤਰੀ ਆ, ਚਾਹੇ ਉਹ ਆਬਕਾਰੀ ਮਹਿਕਮੇ ਦਾ ਵਜ਼ੀਰ ਆ, ਚਾਹੇ ਡਾਕਟਰ ਆਪਣਾ ਈਟੀਓ ਸਾਹਿਬ ਲਾ ਲਓ, ਆਪਣੇ ਸਰਦਾਰ ਹਰਭਜਨ ਸਿੰਘ ਜੀ ਜੰਡਿਆਲਾ ਗੁਰੂ ਤੋਂ ਜਿਹੜੇ ਬਣੇ ਆ। ਜੇ ਅੱਜ ਉਹਨਾਂ ਕੋਲ ਬਿਜਲੀ ਮਹਿਕਮਾ ਸੀ, ਬਹੁਤ ਵੱਡਾ ਪਾਵਰਫੁਲ ਮਹਿਕਮਾ ਸੀ, PWD ਵਰਗਾ ਇਹ ਮਹਿਕਮੇ ਦਿੱਤੇ ਆ, ਉਹ ਵੀ ਐਸਸੀ ਸਮਾਜ ਚੋਂ ਹੀ ਉੱਠ ਕੇ ਗਏ ਆਮ ਆਦਮੀ ਪਾਰਟੀ ਦੇ ਆਗੂ, ਤੇ ਉਹਨਾਂ ਨੂੰ ਵੱਡੀਆਂ ਵਜ਼ੀਰੀਆਂ ਦੇ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਨਵਾਜਿਆ। ਨਵਾਜਿਆ ਇਸ ਕਰਕੇ ਕਿ ਉਹ ਕਾਬਲੀਅਤ ਰੱਖਦੇ ਸੀ, ਨਾ ਕਿ ਮੇਰੇ ਵਰਗੇ ਨੂੰ ਕਿਉਂ ਨਹੀਂ ਬਣਾ ਕੇ ਦੇ ਦਿੱਤਾ ਜੀ ਉਹਨਾਂ ਨੇ ਦੇਸ਼ ਦਾ, ਆਪਣੇ ਸੂਬੇ ਦਾ ਕੈਬਨਿਟ ਵਜ਼ੀਰ? ਮੇਰੇ 'ਚ ਜਦੋਂ ਗੁਣ ਹੀ ਨਹੀਂ ਉਹ ਹੈਗੇ ਤੇ ਮੈਨੂੰ ਕਿਵੇਂ ਬਣਾ ਦੇਣਗੇ? ਉਹਨਾਂ ਨੂੰ ਉਹਨਾਂ ਦੀ ਕਾਬਲੀਅਤ ਕਰਕੇ ਬਣਾਇਆ ਗਿਆ, ਨਾ ਕਿ ਉਹਨਾਂ ਨੂੰ ਇੱਕ ਪਾਰਟੀ ਕਰਕੇ ਬਣਾਇਆ।
ਇਹ ਸਰ ਜੀ, ਜਿਹੜਾ ਸਮਾਜ ਪਹਿਲੇ ਹੁੰਦਾ ਸਮਾਜ, ਉਹਦੇ ਸਮਾਜ ਦੇ ਅਧੀਨ ਹੀ ਆਪਾਂ ਬਣੇ, ਆਪਣੇ ਅਹੁਦੇ ਨਵਾਜੇ ਗਏ। ਫਿਰ ਸਮਾਜ ਜ਼ਰੂਰੀ ਹੈ ਕਿ ਪਾਰਟੀ ਜ਼ਰੂਰੀ ਹੁੰਦੀ ਹੈ?
ਹੈਗਾ ਤੇ ਸਮਾਜ ਜ਼ਰੂਰੀ ਆ, ਪਰ ਚੰਨੀ ਸਾਹਿਬ ਦੀ ਇਹਨਾਂ ਸਾਰੇ ਲੀਡਰਾਂ ਦੀ ਮਜਬੂਰੀ ਆ ਵੀ ਉਹ ਗੋਲ ਮੋਲ ਕਰਕੇ ਜਿਹੜਾ ਨਾ ਰਾਜੇ ਵੜਿੰਗ ਨੂੰ ਬਚਾਉਣ ਦਾ ਯਤਨ ਕਰ ਰਹੇ ਆ ਤੇ ਪਾਰਟੀ ਨੂੰ ਉਹ ਪਹਿਲ ਦੇ ਰਹੇ ਆ, ਸਮਾਜ ਨੂੰ ਇਗਨੋਰ ਕਰ ਰਹੇ ਆ।
ਆਮ ਆਦਮੀ ਪਾਰਟੀ ਜਿਮਨੀ ਚੋਣ ਤੋਂ ਬਾਅਦ ਵੜਿੰਗ ਦੇ ਖਿਲਾਫ ਕੀ ਐਕਸ਼ਨ ਲਊਗੀ?
ਦੇਖੋ ਜੀ, ਇਹ ਪਾਰਟੀ ਦਾ ਵੱਡੇ ਲੈਵਲ ਦਾ ਕੰਮ ਹੈ। ਮੈਂ ਆਪਣੇ ਸਮਾਜ ਵੱਲੋਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇਲੈਕਸ਼ਨਾਂ ਖਤਮ ਹੁੰਦਿਆਂ ਹੀ ਇਸ ਮਸਲੇ ਸੰਬੰਧੀ ਪੰਜਾਬ ਦੇ ਗਵਰਨਰ ਨੂੰ ਵੀ ਮਤੇ ਪਾ ਕੇ ਦਿਆਂਗੇ, ਮਿਲਾਂਗੇ ਵੀ, ਨਿਆਂਪਾਲਿਕਾ ਦਾ ਵੀ ਸਹਾਰਾ ਲਵਾਂਗੇ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਮਿਲ ਕੇ ਅਜਿਹੇ ਮੈਂਬਰ ਪਾਰਲੀਮੈਂਟ ਦੀ ਮੈਂਬਰ ਪਾਰਲੀਮੈਂਟ ਬਤੌਰ ਉਹਨਾਂ ਦੀ ਰੱਦ ਕੀਤੀ ਜਾਏ ਮੈਂਬਰਸ਼ਿਪ ਤੇ ਪਾਰਲੀਮੈਂਟ ਵਿੱਚ ਇਸ ਰਾਜੇ ਵੜਿੰਗ ਵਿਰੁੱਧ ਮਤਾ ਲਿਆਂਦਾ ਜਾਵੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਐਸਸੀ ਸਮਾਜ ਵੱਲੋਂ, ਸਾਬਕਾ ਐਸਸੀ ਕਮਿਸ਼ਨ ਦੇ ਮੈਂਬਰ ਤੇ ਆਮ ਆਦਮੀ ਪਾਰਟੀ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ।
ਸਰ ਜੀ, ਜੇ ਜਿੰਨੇ ਚਲੋ ਚੰਨੀ ਸਾਹਿਬ ਨੇ ਆਪਣੇ ਸਰਦਾਰ ਚਰਨਜੀਤ ਚੰਨੀ ਜੋ ਸਾਬਕਾ ਸੀਐਮ ਆ, ਤੇ ਲਾ ਲਓ ਸੁਖਵਿੰਦਰ ਸਿੰਘ ਡੈਨੀ ਸਾਹਿਬ ਆ ਜਾਂ ਵੇਰਕਾ ਜੀ, ਕੀ ਆਪਣੇ ਜ਼ਿੰਮੇਵਾਰੀਆਂ ਸਮਾਜ ਤੋਂ ਪੱਲਾ ਝਾੜਦੇ ਨਜ਼ਰ ਆ ਰਹੇ?
ਤੁਹਾਡੇ ਸਾਹਮਣੇ ਹੈ ਜੀ, ਮੇਰੇ ਨੂੰ ਪੁੱਛਣ ਦੀ ਲੋੜ ਕੀ ਹੈ? ਤੁਸੀਂ ਪ੍ਰੈਸ ਵਾਲੇ ਰੋਜ਼ ਵੇਂਹਦੇ ਜੇ ਉਹਨਾਂ ਦੀਆਂ ਰੋਜ਼ ਦੀਆਂ ਤੁਸੀਂ ਐਡ ਵੇਂਹਦੇ, ਕਿਵੇਂ ਉਹ ਚੰਨੀ ਨੂੰ ਬਚਾਉਣ ਨੂੰ, ਰਾਜੇ ਵੜਿੰਗ ਨੂੰ ਬਚਾਉਣ ਦਾ ਕੋਝਾ ਯਤਨ ਕਰ ਰਹੇ ਤੇ ਜਦੋਂ ਕਿ ਸਮਾਜ ਨੂੰ ਅੱਖਾਂ ਪਰੋਖਾ ਕਰ ਰਹੇ ਆ। ਜੇ ਸਮਾਜ ਕਰਕੇ ਅੱਜ ਵੱਖ-ਵੱਖ ਪਦਵੀਆਂ ਤੇ ਬੈਠੇ ਆ ਜਾਂ ਪਦਵੀਆਂ ਹਟਾ ਚੁੱਕੇ ਜਾਂ ਆਉਣ ਵਾਲੇ ਸਮੇਂ 'ਚ ਮਿਲਣੀਆਂ, ਉਹ ਸਮਾਜ ਨੂੰ, ਉਸ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਬੂਟਾ ਨੂੰ ਐਡੇ ਘਟੀਆ ਸ਼ਬਦਾਵਲੀ ਨਾਲ ਉਹਨਾਂ ਨੇ ਉਹਨੂੰ ਲੋਕਾਂ ਦੇ ਸਾਹਮਣੇ ਰੱਖਿਆ ਵੀ ਇੱਕ ਬੂਟਾ ਸਿੰਘ ਹੁੰਦਾ ਹੈ, ਬਾਲਮੀਕੀ ਆਂਦਾ ਹੈ, ਪੱਠੇ ਪਾਉਣ ਵਾਲਾ, ਅੜਿੰਗ ਅੜਿੰਗ ਕੇ ਕਹਿ ਰਿਹਾ ਰਾਜਾ ਵੜਿੰਗ। ਤੇ ਅੱਜ ਵੀ ਅਜੇ ਇਹਨਾਂ ਲੋਕਾਂ ਨੂੰ ਕੋਈ ਭੁਲੇਖਾ ਵੀ ਰਾਜਾ ਵੜਿੰਗ ਕੀ ਬੋਲਿਆ ਉੱਥੇ।
ਪਤਾ ਕੀ, ਜਦੋਂ ਜੀ ਉਹ ਸਰਦਾਰ ਬੂਟਾ ਸਿੰਘ ਜਿਹੜੇ ਰਹੇ ਆ ਸਾਡੇ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਔਰ ਅੱਠ ਵਾਰੀ ਬਣ ਕੇ, ਉਦੋਂ ਤੇ ਵੜਿੰਗ ਹੋਰੀਂ ਜੰਮੇ ਵੀ ਨਹੀਂ ਹੋਣੇ, ਤੇ ਇਹਨੂੰ ਕੀ ਪਤਾ ਪੱਠੇ ਪਾਉਂਦੇ ਸੀ।
ਵੜਿੰਗ ਦੀ ਉਮਰ ਦੇ ਉਹਦੇ ਪੋਤਰੇ ਪੋਤਰੀਆਂ ਆ, ਤੇ ਵੜਿੰਗ ਨੂੰ ਉਸ ਸ਼ਖਸੀਅਤ ਪ੍ਰਤੀ ਬੋਲਣ ਤੋਂ ਪਹਿਲਾਂ 100 ਵਾਰਾਂ ਸੋਚਣਾ ਚਾਹੀਦਾ ਸੀ।
ਇਹਨਾਂ ਜਾਤ ਹੰਕਾਰੀ ਲੋਕਾਂ ਬਾਰੇ ਤੁਸੀਂ ਕੀ ਕਹੋਗੇ?
ਮੈਂ ਤੇ ਆਪਣੇ ਸਮਾਜ ਦੇ ਲੋਕਾਂ ਨੂੰ ਇੱਕੋ ਹੀ ਬੇਨਤੀ ਕਰਾਂਗਾ ਕਿ ਇਹੋ ਜਿਹੀ ਕਾਂਗਰਸ ਪਾਰਟੀ ਜਿਹਦੇ ਸੂਬਾ ਪ੍ਰਧਾਨ ਦੀ ਇਹ ਸੋਚ ਆ ਦਲਿਤ ਸਮਾਜ ਦੇ ਲੋਕਾਂ ਪ੍ਰਤੀ ਜਾਂ ਉਹਨਾਂ ਦੇ ਐਲਪੀਓ ਦੀ, ਉਹ ਵੀ ਅੱਜ ਕਈ ਵਾਰਾਂ ਵਿਧਾਨ ਸਭਾ ਦੇ ਵਿੱਚ ਚੰਨੀ ਸਾਹਿਬ ਨੂੰ ਕਦੀ ਉਹ ਖੱਚਰ ਦੱਸਦਾ, ਕਦੀ ਕੁਝ ਦੱਸਦਾ, ਤੇ ਕਦੀ ਸਾਡੇ ਐਮਐਲਏ ਜਿਹੜੇ ਵਿਧਾਨ ਸਭਾ ਵਿੱਚ ਬੈਠੇ ਆ ਉਹਨਾਂ ਨੂੰ ਇਹ ਮਟੀਰੀਅਲ ਦੱਸਦਾ। ਇਹਨੂੰ ਕਦੀ ਸੋਚ ਇਹਨਾਂ ਦੇ ਲੀਡਰਾਂ ਦੀ ਕੀ ਹੋ? ਜੇ ਇਹਨਾਂ ਦੇ ਜ਼ਿੰਮੇਵਾਰ, ਇੱਕ ਵੇਖੋ ਵਿਰੋਧੀ ਧਿਰ ਦੇ ਨੇਤਾ ਦੀ ਵੀ ਕਿੱਡੀ ਵੱਡੀ ਜ਼ਿੰਮੇਵਾਰੀ ਵਾਲੀ ਸੀਟ ਆ ਤੇ ਸੂਬਾ ਪ੍ਰਧਾਨ ਦੀ ਕਿੱਡੀ ਵੱਡੀ ਜ਼ਿੰਮੇਵਾਰੀ ਬਣਦੀ ਆ ਹਰ ਸਮਾਜ ਦੇ ਲੋਕਾਂ ਦਾ ਮਾਣ ਸਤਿਕਾਰ ਕਰਨਾ। ਤੇ ਜਿਹੜਾ ਸਾਡਾ ਮੰਦਰ ਆ ਵਿਧਾਨ ਸਭਾ ਦਾ, ਜਿੱਥੇ ਆ ਲੋਕਾਂ ਦੇ ਪ੍ਰਤੀ ਕਾਨੂੰਨ ਬਣਦੇ ਆ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਸੰਬੰਧੀ ਬਣਦੇ ਆ, ਡਿਵੈਲਪਮੈਂਟ ਲਈ ਬਣਦੇ, ਉੱਥੇ ਬੈਠ ਕੇ ਵੀ ਇਹ ਸਾਡੇ ਸਮਾਜ ਦੇ ਲੋਕਾਂ ਨੂੰ ਜਿਹੜੇ ਜਿਨ੍ਹਾਂ ਨੂੰ ਵੋਟਾਂ ਨਾਲ ਚੁਣ ਕੇ ਲੋਕਾਂ ਨੇ ਭੇਜਿਆ ਵਿਧਾਨ ਸਭਾ 'ਚ, ਉਹਨਾਂ ਨੂੰ ਇਹ ਮਟੀਰੀਅਲ ਦੱਸਦਾ ਪ੍ਰਤਾਪ ਬਾਜਵਾ ਵੀ ਤੇ ਰਾਜੇ ਵੜਿੰਗ ਹੋਣੀਂ ਆ ਜੋ ਕੁਝ ਆਪਣੇ ਪਾਰਟੀ ਦੇ ਆਗੂਆਂ ਪ੍ਰਤੀ ਵੀ ਨਹੀਂ ਬਖਸ਼ਦੇ। ਇਹਦੋਂ ਘਟੀਆ ਗੱਲ ਹੋਰ ਕੀ ਹੋ ਸਕਦੀ ਕਾਂਗਰਸ ਪ੍ਰਤੀ? ਤੇ ਲੋਕਾਂ ਨੂੰ ਕਾਂਗਰਸ ਦਾ ਬਿਲਕੁਲ ਸਾਥ ਨਹੀਂ ਦੇਣਾ ਚਾਹੀਦਾ। ਜੇਕਰ ਕੋਈ ਅਣਖ ਤੇ ਗੈਰਤ ਆ ਸਾਡੇ ਜ਼ਿੰਮੇਵਾਰ ਬੰਦਿਆਂ ਦੇ, ਉਹਨਾਂ ਨੂੰ ਇਸ ਬਕਵਾਸ ਕੀਤੀ ਗਈ ਬਕਵਾਸਬਾਜ਼ੀ ਨੂੰ ਰੋਕਣ ਲਈ ਸਾਨੂੰ ਦੇਸ਼ ਦੇ ਵੱਖ-ਵੱਖ ਅਹੁਦਿਆਂ ਤੇ ਬੈਠੇ ਜ਼ਿੰਮੇਵਾਰ ਜਿਹੜੇ ਸੀਨੀਅਰ, ਜਿਵੇਂ ਰਾਸ਼ਟਰਪਤੀ ਸਾਡੇ ਮੈਡਮ ਜੀ ਬੈਠੇ ਆ, ਵਿਰੋਧੀ ਧਿਰ ਦੇ ਆਗੂ ਸ੍ਰੀ ਰਾਹੁਲ ਗਾਂਧੀ ਨੂੰ ਮਿਲਾਂਗੇ, ਖੜਗੇ ਸਾਹਿਬ ਨੂੰ ਮਿਲਾਂਗੇ ਕਿ ਇਹ ਕਾਂਗਰਸ ਪਾਰਟੀ ਜਿਹੜੀ ਬਹੁਤ ਲੰਮਾ ਸਮਾਂ ਇਹਨਾਂ ਲੋਕਾਂ ਦੀਆਂ ਵੋਟਾਂ, ਦਲਿਤ ਸਮਾਜ ਦੇ ਦਬੇ ਕੁਚਲਿਆਂ ਦੀਆਂ ਵੋਟਾਂ ਰਾਹੀਂ ਲੰਮਾ ਸਮਾਂ ਦੇਸ਼ ਤੇ ਰਾਜ ਕਰਤਾ, ਉਹ ਇਹਨਾਂ ਲੋਕਾਂ ਕਰਕੇ ਕੀਤਾ। ਜੇ ਅੱਜ ਕਾਂਗਰਸ ਪਾਰਟੀ ਦੀ ਪਾਣੀਓਂ ਪਤਲੀ ਹਾਲਤ ਹੋਈ ਆ, ਦੇਸ਼ ਦੀ ਲਾ ਲਓ ਜਾਂ ਵੱਖ-ਵੱਖ ਸੂਬਿਆਂ 'ਚ ਲਾ ਲਓ, ਇਹ ਇਹਨਾਂ ਦੀ ਗੰਦੀ ਸੋਚ ਕਰਕੇ ਲੋਕ, ਸਮਾਜ ਦੇ ਲੋਕ ਇਹਨਾਂ ਦਾ ਸਾਥ ਛੱਡ ਗਏ ਆ ਤੇ ਆਉਣ ਵਾਲੇ ਸਮੇਂ 'ਚ ਛੱਡ ਜਾਣਗੇ।
ਦੇਖਿਆ ਕਿ ਜੋ ਗੱਲਬਾਤ ਕੀਤੀ ਸੀ ਤਰਸੇਮ ਸਿੰਘ ਸਿਆਲਕਾ ਜੀ ਨੇ, ਉਹਨਾਂ ਨੇ ਕਿਹਾ ਕਿ ਇਹਨਾਂ ਦੀ ਗੰਦੀ ਰਾਜਨੀਤੀ, ਗੰਦੀ ਸੋਚ ਕਰਕੇ ਜਿਹੜੀ ਕਾਂਗਰਸ ਨੂੰ ਢਾਹ ਲੱਗੀ ਆ। ਪਰ ਜਿਹੜਾ ਰਾਜਾ ਵੜਿੰਗ ਸੀ, ਉਹਨੂੰ ਸੋਚਣਾ ਚਾਹੀਦਾ ਸੀ, ਮੈਂ ਇੱਕ ਸੂਬੇ ਦਾ ਪ੍ਰਧਾਨ, ਪ੍ਰਧਾਨਗੀ ਕਰ ਨੈਸ਼ਨਲ ਪਾਰਟੀ ਦੀ ਕਰ ਰਿਹਾ। ਔਰ ਜੋ ਵਿਰੋਧੀ ਆਪੋਜੀਸ਼ਨ ਨੇਤਾ ਸੀ, ਉਹਨਾਂ ਵੀ ਇਸ ਬਾਰੇ ਜੋ ਟਿੱਪਣੀ ਕੀਤੀ ਹੈ ਰਾਜੇ ਵੜਿੰਗ ਦੇ ਬਾਰੇ, ਇਹਨਾਂ ਨੇ ਕੋਈ ਅਹਿਮ ਜਿਹੜਾ ਕੌਮ ਵਾਸਤੇ ਕੋਈ ਸੰਦੇਸ਼ ਨਹੀਂ ਜਾਰੀ ਕੀਤਾ, ਉਹ ਪੱਲਾ ਝਾੜਦੇ ਨਜ਼ਰ ਆਏ ਆ। ਚਾਹੇ ਉਹ ਡਾਕਟਰ ਰਾਜਕੁਮਾਰ ਜੀ ਆ, ਚਾਹੇ ਆਪਣੇ ਸੁਖਵਿੰਦਰ ਸਿੰਘ ਡੈਨੀ ਜੀ ਆ, ਚਾਹੇ ਸਾਡੇ ਸਰਦਾਰ ਚਰਨਜੀਤ ਚੰਨੀ ਜੀ ਆ, ਤੇ ਸਾਰਿਆਂ ਨੇ ਇੱਕ ਮੈਸੇਜ ਪਾਇਆ ਵੀ ਕਾਂਗਰਸ ਪਾਰਟੀ ਨੂੰ ਬਚਾਉਣ ਦੀ ਖਾਤਰ ਆਪਣੇ ਜਿਹੜਾ ਮੌਕੇ ਤੇ ਮੌਜੂਦ ਆ ਪੰਜਾਬ ਸੂਬੇ ਦਾ ਪ੍ਰੈਜ਼ੀਡੈਂਟ, ਉਹਦੇ ਖਿਲਾਫ ਕੋਈ ਐਕਸ਼ਨ ਲੈਣ ਦੀ ਬਜਾਏ ਸਿਰਫ ਆਪਣਾ ਪੱਲਾ ਝਾੜ ਕੇ ਔਰ ਕਾਂਗਰਸ ਪਾਰਟੀ ਨੂੰ ਫੇਰ ਦੁਬਾਰਾ ਸੁਰਜੀਤ ਕਰਨ ਲਈ ਅਪੀਲ ਕਰਦੇ ਨਜ਼ਰ ਆ ਰਹੇ ਆ। ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਨਾਲ ਪਰਮਜੀਤ ਸਿੰਘ।